ਲੋ ਬਾਈ ਮਿੱਤਰੋ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਬਾਈ ਆਪਾਂ ਕਰਨ ਲੱਗੇ ਆ vlog ਦੀ ਸਟਾਰਟਿੰਗ ਤੇ ਮੇਰਾ ਭਰਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਲਓ ਬਾਈ ਜੀ, ਅੱਜ ਕੋਰਾ ਬਹੁਤ ਸੀਗਾ ਤੇ ਟੈਂਪਰੇਚਰ ਵੀ ਤਿੰਨ ਹੀ ਆ, ਤਿੰਨ ਡਿਗਰੀ ਆ ਤੇ ਮੌਸਮ ਬਹੁਤ ਠੰਡਾ ਬਾਈ। ਧੁੱਪ ਦਾ ਪਤਾ ਹੀ ਨਹੀਂ ਲੱਗਦਾ ਵੀ ਧੁੱਪ ਹੈਗੀ ਹੈ ਕਿ ਨਹੀਂ। ਨਾਲ ਟਾਈਮ ਵੀ ਅੱਠ ਸਾਢੇ ਅੱਠ ਦਾ ਹੋ ਗਿਆ ਵਾ ਤੇ ਮੌਸਮ ਦਾ ਕੋਈ ਬਾਈ ਪਤਾ ਹੀ ਨਹੀਂ ਲੱਗਦਾ। ਤੇ ਇਹ ਬਾਈ ਮਿੱਤਰੋ ਆਪਣੀ ਝੋਟੀ ਆ, ਇਹਨੇ ਇੱਕ ਟਾਈਮ ਪਾਣੀ ਪੀਂਦੀ ਆ, ਇਹਨੇ ਇੱਕ ਟਾਈਮ ਪਾਣੀ ਪੀਣਾ ਤੇ ਇਹ ਬਸ ਇਸ ਵੇਲੇ ਪੀਂਦੀ ਆ, ਹੁਣ ਸ਼ਾਮ ਨੂੰ ਨਹੀਂ ਪੀਂਦੀ ਪਾਣੀ। ਫਿਰ ਬਈ ਇਹ ਸੁਬਾਹ ਡਾਟ ਪੱਟ ਦਿੰਦੀ ਆ, ਇਹ ਟਾਈਮ ਨਾਲ ਹੀ ਲੱਗ ਪੈਂਦੀ ਆ ਸਾਜਰੇ ਵੀ ਮੈਨੂੰ ਪਾਣੀ ਪਿਆ। ਹੁਣ ਮੈਂ ਕਬੂਤਰ ਬਾਹਰ ਕੱਢਣ ਲੱਗਿਆ ਸੀ, ਮੈਂ ਕਿਹਾ ਚੱਲ ਪਹਿਲਾਂ ਇਹਨੂੰ ਪਾਣੀ ਪਿਆਈਏ, ਫੇਰ ਹੀ ਵੇਖਾਂਗੇ, ਅਜੇ ਇਹਨਾਂ ਨੂੰ ਠਹਿਰ ਕੇ ਪਿਆ ਦਿਆਂਗੇ। ਲਓ ਬਈ ਮਿੱਤਰੋ, ਝੋਟੀ ਆਪਣੀ ਹੈਗੀ ਹੈ ਬੰਦੀ, ਇਹਨੂੰ ਆ ਕੇ ਜਾਂ ਟੀਕਾ ਭਰਾਵਾਂਗੇ ਤੇ ਜਾਂ ਸਾਹਣ ਕੋਲ ਲੈ ਕੇ ਚੱਲਾਂਗੇ। ਲਓ ਬਾਈ ਮਿੱਤਰੋ, ਆਪਾਂ ਹੋ ਗਏ ਬਾਈ ਜੀ ਤਿਆਰ ਤੇ ਆਪਾਂ ਚੱਲੇ ਆਂ ਜਵਾਕਾਂ ਦੇ ਸਕੂਲ 'ਚ ਫੰਕਸ਼ਨ ਆ ਤੇ ਮੈਂ ਤੇ ਚਾਚਾ ਬਲਕਰਨਾ ਅਸੀਂ ਦੋਵੇਂ ਚੱਲੇ ਆਂ ਬਾਈ ਜੀ ਉੱਥੇ। ਤੇ ਅੱਜ ਬਾਈ ਕਬੂਤਰ ਤਾਂ ਹੀ ਨਹੀਂ ਬਾਹਰ ਕੱਢੇ, ਆਪਾਂ ਜਾਣਾ ਹੈਗਾ ਜਵਾਕਾਂ ਦੇ ਫੰਕਸ਼ਨ ਤੇ। ਤੇ ਤਿਆਰ ਵਿਆਰ ਬਾਈ ਹੋ ਗਏ ਆ ਤੇ ਹੁਣ ਆਪਾਂ ਚੱਲਦੇ ਆਂ ਫੰਕਸ਼ਨ ਤੇ। ਬਲਕਰਨੇ ਨੂੰ ਲਾਉਣੇ ਆ ਫੋਨ, ਬਾਈ ਉਹ ਪੱਠੇ ਲੈਣ ਗਿਆ ਸੀ, ਹੋ ਗਿਆ ਫ੍ਰੀ ਕਿ ਨਹੀਂ, ਤੇ ਫਿਰ ਉਹਨੂੰ ਪੁੱਛਦੇ ਆਂ।
ਨੀ ਬੇਬੇ ਤੇਰੀ ਆਟੇ ਦੀ ਚਿੜੀ ਮੈਨੂੰ ਸੁਪਨੇ ਚ ਆਣ ਕੇ ਜਗਾਉਂਦੀ, ਨੀ ਬੇਬੇ ਤੇਰੀ ਆਟੇ ਦੀ ਚਿੜੀ ਆਟਾ ਗੁੰਨਦੇ ਨੂੰ ਬੜਾ ਯਾਦ ਆਉਂਦੀ, ਨੀ ਬੇਬੇ ਤੇਰੀ ਆਟੇ ਦੀ ਆਟਾ ਗੁੰਨਦੇ ਨੂੰ ਬੜਾ ਯਾਦ ਆਉਂਦੀ, ਨੀ ਬੇਬੇ ਤੇਰੀ ਆਟੇ ਦੀ ਚਿੜੀ। ਨਿੱਕੇ ਹੁੰਦੇ ਨੇ ਜਦ ਮੈਂ ਤੋਰੀ ਸੀ ਭੈਣ।
ਬਹੁਤ ਸੋਹਣੀ ਆ, ਜੋਤ ਵਰਗਿਆਂ ਦੇ ਸਕੂਲ ਚ ਐਤਕੀ ਫੰਕਸ਼ਨ ਸੀ।
ਆ ਗਈ ਨੀ ਆ ਗਈ ਬਰਾਤ। ਬਰਾਤੀ ਤਾਂ ਆਏ ਨੇ ਅੱਧ ਖੜੇ, ਜਿਵੇਂ ਹੁੰਦੇ ਨੇ ਟੁੱਟੇ ਘੜੇ। ਨੀ ਭੈਣੇ, ਜੀਜੇ ਦੇ ਤਾਂ ਦੰਦ ਹੀ ਵਿੰਗੇ ਜਿਹੇ ਆ। ਨੀ ਇਹਦਾ ਤਾਂ ਨੱਕ ਵੀ ਚੌੜਾ ਜਿਹਾ।
ਤੁਰਿਆ ਕੇ ਸਹੁਰੇ ਜਾਂਦਾ ਜਾਂਦਾ, ਤੁਰਿਆ ਗਿੱਧਾ ਤੜਾ ਕੇ।
ਜਾ ਕੇ ਲੱਗ ਗਿਆ ਮੇਰੇ ਪੇਕਿਆਂ ਦੇ ਪ੍ਰਾਹੁਣਚਾਰੀ ਘੋਟਣ, ਕਹਿੰਦਾ ਰੋਟੀ ਨਹੀਂ ਖਾਂਦਾ, ਮੁਰਗਾ ਲਿਆਓ।
ਫਿਰ ਤਾਂ ਲਿਆਦਾ ਹੋਣਾ। ਆਣੂ ਮੁਰਗਾ ਬਣਾਇਆ ਦੋਵੇਂ ਕੰਨ ਫੜਾ ਕੇ, ਫੇਰ ਵੀਰਾਂ ਨੇ ਕੁੱਟਿਆ ਕੁੱਟਿਆ ਲੰਮਾ ਪਾ ਕੇ। ਤੁਹਾਡਾ ਆਖੇ ਮੈਂ ਤਾਂ ਸੌਂ ਜੂ ਗੰਢਾ ਖਾ ਕੇ, ਜੀਜਾ ਤੁਹਾਡਾ ਆਖੇ ਮੈਂ ਤਾਂ ਸੌਂ ਜੂ ਗੰਢਾ ਖਾ ਕੇ, ਜੀਜਾ ਤੁਹਾਡਾ ਆਖੇ ਮੈਂ ਤਾਂ ਸੌਂ ਜੂ ਗੰਢਾ ਖਾ ਕੇ। ਬਾਬਲੇ ਨੇ ਤੋਰੀ ਲਾਡਲੀ, ਸਾਰੇ ਪਿੰਡ ਦੇ ਵਡੇਰੇ ਰੋਏ। ਬਾਬਲੇ ਨੇ ਤੋਰੀ ਲਾਡਲੀ, ਸਾਰੇ ਪਿੰਡ ਦੇ ਬਾਬਲਾ ਜੀਵੇ, ਤੇਰੇ ਵੇਹੜੇ ਮੌਜਾਂ ਮਾਣੀਆਂ। ਜੀਵੇ ਜੀਵੇ ਵੇ ਬਾਬਲਾ ਜੀਵੇ, ਤੇਰੇ ਵੇਹੜੇ ਮੌਜਾਂ ਮਾਣੀਆਂ। ਜੀਵੇ ਜੀਵੇ ਵੇ ਬਾਬਲਾ ਜੀਵੇ, ਤੇਰੇ ਵੇਹੜੇ ਮੌਜਾਂ ਮਾਣੀਆਂ।
ਲਓ ਬਈ ਮਿੱਤਰੋ, ਆ ਗਏ ਆਪਾਂ ਪਿੰਡ। ਜਨਸੰਖਿਆ ਨੂੰ ਲੈ ਆਂਦਾ ਨਾਲ, ਇਹ ਨਾਲ ਹੀ ਆ ਗਏ ਤੇ ਚਾਚੇ ਬਲਕਰਨੇ ਦੇ ਘਰੋਂ ਆ ਉਤਰ ਕੇ ਆਏ ਆ। ਲਓ ਬਾਈ ਜੀ, ਫੰਕਸ਼ਨ ਤੋਂ ਹੋ ਗਈ ਆ ਵਾਪਸੀ ਤੇ ਬੱਚੇ ਵੀ ਆਪਣੇ ਪਾਰਟੀ ਵੀ ਨਾਲ ਹੀ ਆ ਗਈ ਆ। ਹੁਣ ਪੱਠੇ ਨੀਰੇ ਦਾ ਟਾਈਮ ਹੋ ਗਿਆ ਸੀ ਬਾਈ, ਪ੍ਰੋਗਰਾਮ ਤਾਂ ਬਹੁਤ ਲੰਮਾ ਚੱਲਣਾ ਸੀ ਸਕੂਲ 'ਚ ਤੇ ਫਿਰ ਪੱਠੇ ਨੀਰੇ ਦਾ ਕਰਨਾ ਸੀਗਾ, ਫਿਰ ਇਹਨਾਂ ਨੂੰ ਨਾਲ ਹੀ ਲੈ ਜਾਂਦਾ। ਲਓ ਬਈ ਮਿੱਤਰੋ, ਆ ਗਏ ਆ ਘਰੇ ਤੇ ਝੋਟੀ ਆਪਣੀ ਬਾਈ ਰਿੰਗੀ ਜਾਂਦੀ ਆ, ਸਾਹਣ ਵਾਲੇ ਨੂੰ ਲਿਆਉਣੇ ਆ ਤੇ ਝੋਟੀ ਬਣਾਉਣੇ ਆ। ਸਾਹਣ ਘਰੇ ਹੀ ਲੈ ਆਉਂਦਾ ਹੁੰਦਾ, ਉਹ ਝੋਟੀ ਬਾਈ ਆਪਣੀ ਬਣਦੀ ਆ। ਤੇ ਆਪਾਂ ਬਾਈ ਜੀ ਆਪਾਂ ਤਾਂ ਗਏ ਸੀਗੇ ਜੋਤ ਵਰਗਿਆਂ ਦੇ ਸਕੂਲ 'ਚ, ਫੰਕਸ਼ਨ ਸੀਗਾ ਬਾਈ। ਬਾਈ ਜੀ ਇੱਥੋਂ ਥੱਲੇ ਦੀ ਪਹੁੰਚਾ ਪਾ ਕੇ ਬਿੱਲੀ ਦੋ ਬੱਚੇ ਲੈ ਗਈ ਆਪਣੇ ਬਾਈ। ਆਪਾਂ ਤਾਂ ਘਰੇ ਨਹੀਂ ਸੀ, ਸਕੂਲ 'ਚ ਗਏ ਸੀਗੇ ਤੇ ਦੋ ਬੱਚੇ ਲੈ ਗਈ ਬਾਈ ਇੱਥੋਂ ਥੱਲੇ ਦੀ ਪਹੁੰਚਾ ਪਾ ਕੇ ਕੱਢ ਕੇ। ਠੀਕ ਆ, ਇਹਨਾਂ ਦੇ ਵੀ ਆਹ ਕਬੂਤਰ ਸਹੀ ਆ, ਉਹ ਉਹਦੇ ਖੰਭ ਖੁੰਭ ਪੱਟੇ ਲੱਗਦੇ। ਉਹ ਵੇਖ, ਉਹ ਨੀਲਾ ਵੇਖ, ਫੜ ਫੜ ਨਹੀਂ ਵੇਖੇ ਕਬੂਤਰ ਤੂੰ।
ਆਪਣੇ ਬਾਈ ਜੀ ਬਿੱਲੀ ਬਲੂੰਗੜੇ ਜੇ ਲਈ ਫਿਰਦੀ ਆ, ਉਹ ਬਿੱਲੀ ਆਪਣੇ ਦੋ ਬੱਚੇ ਲੈ ਗਈ। ਇੱਕੀ ਬੱਚੇ ਸੀਗੇ ਖੁੱਡੇ 'ਚ। ਮੰਮੀਆਂ ਦੀ ਮੈਨੂੰ ਤਾਂ ਪਤਾ ਨਹੀਂ ਲੱਗਿਆ, ਉਹ ਤਾਂ ਕੁਦਰਤੀ ਮੇਰੀ ਮਾਸੀ ਦੀ ਪੋਤਰੀਆਂ ਦੀ, ਚੱਚਾ ਖੰਭ ਜੇ ਕਿਵੇਂ ਖਿਲਰੇ ਪਏ ਆ। ਤੇ ਉਦੋਂ ਵੇਖੇ ਬਾਈ ਪੂੰਝੇ ਪੰਜੇ ਪੱਟੇ ਪਏ ਆ, ਤੇ ਹੁਣ ਆਈ ਨਹੀਂ ਪਤਾ ਵੀ ਕਿਹੜੇ ਕਿਹੜੇ ਬੱਚੇ ਲੈ ਗਈ ਆ, ਕਿਹੜੇ ਕਿਹੜੇ ਨਹੀਂ। ਚਲੋ ਬਾਈ ਪੱਠੇ ਪੁੱਠੇ ਹੀ ਵੱਢਣੇ ਆ, ਪਸ਼ੂਆਂ ਨੂੰ ਪਾਉਣੇ ਵੀ ਆ। ਵੀ ਬਾਈ ਖਾਂਦਾ ਕਬੂਤਰ ਤਾਂ ਕੋਈ ਲਿਆ ਕੇ ਖਾਧਾ ਉਹਨੇ। ਆਹ ਵੇਖੋ ਖੰਭ ਖਿਲਰੇ ਪਏ ਆ, ਇਹ ਵੇਹਣੇ ਆ, ਇਹ ਮਗਰਲੇ ਪਾਸੇ ਲਿਜਾ ਕੇ ਖਾਧਾ ਹੋਊਗਾ। ਹਾਂ ਬਈ ਇੱਥੇ ਇੱਥੇ ਬਹਿ ਕੇ ਖਾਧਾ ਹੋਣਾ ਕਿਤੇ। ਲਓ ਬਾਈ ਮਿੱਤਰੋ, ਝੋਟੀ ਆਪਣੀ ਬਣ ਗਈ ਆ ਤੇ ਸਾਹਨ ਲਿਆਂਦਾ ਸੀ ਬਾਈ ਘਰੇ, ਤੇ ਘਰੇ ਹੀ ਮਾਲਕ ਦੀ ਮਿਹਰ ਨਾਲ ਬਣ ਗਈ। ਹੁਣ ਤੇਲ ਤੂਲ ਰੱਖਿਆ ਬਾਈ ਇਹਨੂੰ। ਤੇ ਬਾਈ ਆਪਣੀ ਮੱਝ ਵੀ ਹੇਹ 'ਚ ਸੀਗੀ, ਤੇ ਮੱਝ ਫਿਰ ਜਾਣ ਕੇ ਨਹੀਂ ਬਣਾਈ ਬਾਈ, ਬਣ ਚੱਲੀ ਸੀਗੀ ਤੇ ਪਰ ਜਾਣ ਕੇ ਨਹੀਂ ਬਣਾਈ ਬਾਈ ਮੰਮੀਆਂ ਦੀ। ਮੁੜ ਕੇ ਫੇਰ ਇਹ ਇਕੱਠੀਆਂ ਆ ਜਾਣਗੀਆਂ, ਕਿਉਂਕਿ ਰੱਖਣੀ ਆ ਪਸ਼ੂ ਬਾਈ, ਆਪਾਂ ਵਾਧਾ ਹੀ ਕਰਨਾ, ਮਾਲਕ ਮਿਹਰ ਕਰੇ। ਤੇ ਬਾਈ ਫਿਰ ਤਾਂ ਕਰਕੇ ਉਹ ਬਣਾਈ ਨਹੀਂ ਮੰਮੀਆਂ ਦੀ ਬਾਂਗਾਂ ਦੇ ਨੂੰ ਫੇਰ ਬੋਲ ਪੂ ਫੇਰ ਬਣਾ ਲਾਂਗੇ ਇਕੱਠੀਆਂ ਦਾ ਨਾ ਤੂੰ ਉਹ ਕਰ। ਝੋਟੀ ਬਣ ਗਈ ਹੈ ਬਾਈ ਆਪਣੀ, ਤੇ ਮੇਰਾ ਵੀਰ ਕਿਰਪਾ ਕਰੇ ਮਾਲਕ ਰਹੇ ਜੇ। ਲਓ ਬਾਈ ਮਿੱਤਰੋ, ਲਓ ਬਾਈ ਜੀ, ਪੱਠੇ ਨੀਰੇ ਦਾ ਨਿਬੜ ਗਿਆ ਸਾਰਾ ਕੰਮ। ਪੱਠੇ ਬਾਈ ਉੱਥੋਂ ਆ ਕੇ ਵੱਢੇ ਆ, ਉੱਥੋਂ ਆ ਕੇ ਹੀ ਪਾਉਣਾ ਹੀ ਪਵਾਏ ਪੱਠੇ, ਤੇ ਕਿਉਂਕਿ ਥੋੜ੍ਹਾ ਜਿਹਾ ਲੇਟ ਹੋ ਗਿਆ ਸੀ ਕੰਮ। ਲਓ ਬਾਈ ਮਿੱਤਰੋ, ਸੁੱਕ ਸੁੱਕ ਪਾ ਕੇ ਪੱਠਾ ਨੀਰਾ ਸਾਰਾ ਪਾਇਆ ਪਿਆ, ਇਹਨੂੰ ਪਹਿਲਾਂ ਪਾਤਾ ਸੀ। ਇਹ ਝੋਟੀ ਬਾਈ ਬਣ ਗਈ ਆ ਮਾਲਕ ਦੀ ਮਿਹਰ ਨਾਲ। ਤੇ ਬਾਈ ਆਪਣਾ ਇੱਕ ਨੁਕਸਾਨ ਬਹੁਤ ਵੱਡਾ ਕਰ ਗਈ ਬਿੱਲੀ, ਹੁਣ ਕਾਪੀ ਤੋਂ ਵੇਖਣਾ ਪੈਣਾ ਵੀ ਕਿਹੜਾ ਬੱਚਾ ਲੈ ਕੇ ਗਈ ਆ, ਤੇ ਹੁਣ ਜਾਂ ਕੱਲ੍ਹ ਨੂੰ ਕੱਢਿਆਂ ਤੋਂ ਪਤਾ ਲੱਗੂਗਾ ਵੀ ਕਿਹੜਾ ਲੈ ਕੇ ਗਈ ਆ। ਆ ਇੱਟ ਦੇਖਣੇ ਨਾ ਇੱਥੋਂ ਥੱਲੇ ਦੀ ਬਾਈ, ਇੱਥੋਂ ਦੀ ਇੱਥੋਂ ਦੀ ਪੰਜਾ ਵੜ ਜਾਂਦਾ ਸੀ ਉਹਦਾ। ਹੁਣ ਤਾਂ ਇੱਟਾਂ ਲਾਤੀਆਂ ਤੇ ਲੈ ਗਈ ਬਈ। ਇਹ ਫੜਦੇ ਆ, ਧੀਰੀ ਕੋਲੇ ਹੈਗਾ ਪਿੰਜਰਾ, ਇਹਨਾਂ ਨੂੰ ਫੜ ਲਾਂਗੇ ਬਾਈ। ਚਲੋ ਬਾਈ ਠੀਕ ਆ, ਹੁਣ ਆਪਾਂ ਕਰਨ ਲੱਗੇ ਆ ਬਾਈ vlog ਦੀ ਸਮਾਪਤੀ, ਤੇ ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਤੁਹਾਡੇ ਮੂਹਰੇ ਇੱਕ ਰਿਕੁਐਸਟ ਆ, ਬੇਨਤੀ ਆ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਭਰਾ ਬਣ ਕੇ। ਤੇ ਬੱਚਾ ਲੈ ਗਏ ਬਾਈ ਬਿੱਲੀ ਆਪਣਾ। ਚਲੋ ਬਾਈ ਠੀਕ ਆ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।